ਲੈ ਲਓ ਪਲੇਨ, ਪਲੇਨ ਲੈ ਲਓ।
ਉਹ ਕੀ ਵੇਚੀ ਜਾਂਦਾ ਹੁਣ?
ਪਲੇਨ, ਪਲੇਨ ਭਾਜੀ।
ਓ ਚਾਚਾ, ਕੀ ਵੇਚੀ ਜਾਂਦਾ?
ਪਲੇਨ ਭਾਜੀ।
ਇਹ ਕਿਹੜਾ ਸਟੱਫ ਆ ਗਿਆ?
ਇਹ ਭਾਜੀ ਪਲੇਨ ਕਢਾਈ ਕਰਾਉਣ ਵਾਲਾ ਸਟੱਫ ਹੈ। ਠੀਕ ਹੈ, ਬੁਟੀਕ ਵਾਲੇ ਆਪਣੇ ਤੋਂ ਲੈ ਕੇ ਜਾਂਦੇ ਆ, ਕਢਾਈਆਂ ਕਰਾਉਂਦੇ ਆ।
ਇਹਨਾਂ ਸੂਟਾਂ
ਤੇ 5-5000 ਦੇ ਵੇਚਦੇ ਆ ਭਾਜੀ ਇਹ।
ਅੱਛਾ ਯਾਰ।
ਹੈਂਡ ਵਰਕ ਕਰਾ ਲਓ, ਲੈਸਾਂ ਵਾਲਾ ਵਰਕ ਕਰਾ ਲਓ, ਜਿਹੜਾ ਮਰਜ਼ੀ ਵਰਕ ਕਰਾ ਲਓ ਭਾਜੀ। ਪਲੇਨ ਕਾਟਨ ਦੇ ਸੂਟ ਆਏ ਆ ਆਪਣੇ ਕੋਲ ਬਹੁਤ ਪਿਓਰ ਕਾਟਨ ਜੀ, ਬੁਟੀਕ ਵਾਲੇ।
ਪਿਓਰ ਕਾਟਨ ਦੇ ਆ? ਕੰਮ ਕੀ ਆਉਂਦੇ ਆ, ਦੱਸ ਮੈਨੂੰ।
ਕੰਮ ਭਾਜੀ, ਇਹ ਪਲੇਨ ਸੂਟ ਵੀ ਬਣਾ ਸਕਦੇ ਹੋ।
ਅੱਛਾ ਜੀ।
ਇਹਦੇ ਵਰਕ ਵੀ ਕਰਾ ਸਕਦੇ ਹੋ।
ਠੀਕ ਹੈ।
ਜਿਵੇਂ ਅੱਜ ਕੱਲ ਕੁੜੀਆਂ ਲੈਸਾਂ ਲੂਸਾਂ ਲਾ ਕੇ ਉਹ ਵੀ ਬਣ ਜਾਂਦੇ ਆ ਬੁਟੀਕ ਪੀਸ।
ਠੀਕ ਹੈ, ਤੇ ਤੁਸੀਂ ਐਂ ਵੇਚਦੇ ਫਿਰਦੇ ਹੋ, ਆਪਣੇ ਕੋਲ ਆਹੀ ਮਾਲ ਹੈ?
ਨਾ, ਮਾਲ ਦੇਖੋ, ਇੱਧਰ ਨਿਗਾਹ ਮਰਾਓ ਜੀ।
ਅੱਛਾ ਮਾਲ ਜੀ, ਮਾਲ ਦੇਖ ਲਓ, ਮਾਲ ਦੀ ਕੋਈ ਕਮੀ ਨਹੀਂ ਹੈ। ਆ ਪਲੇਨ ਸੂਟ ਚੱਕੀ ਫਿਰਦਾ ਸਾਡਾ ਬੰਦਾ ਹੀ, ਦੇਖ ਲਓ ਤੁਸੀਂ। ਬਾਕੀ ਰੇਟ ਵੀ ਨਾਲ ਦਿਖਾਈ ਨਾ ਵੀਰੇ।
ਰੇਟ ਵੀ ਵੀਰੇ ਆਪਣੇ 50 ਆਫ ਤੇ ਲੱਗੇ ਹੋਏ ਆ।
ਅੱਛਾ ਜੀ।
ਛੁੱਟੀਆਂ ਦੀ ਸਪੈਸ਼ਲ ਆਫਰ ਹੈ।
ਠੀਕ ਹੈ, ਇਹ ਵੀਰੇ ਦੇਖੋ, ਪਲੇਨ ਸੂਟ ਆਏ ਹੋਏ ਆਪਣੇ ਕੋਲੇ ਬਹੁਤ ਸੋਹਣੇ।